ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਥੇਬੰਦਕ ਪਹੁੰਚ ਹੋ ਰਹੀ ਹੈ। ਜਥੇਬੰਦੀਆਂ ਉੱਥੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੀਆਂ ਮੰਗਾਂ ਦੱਸ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਲੀਡਰਾਂ ਦੇ ਉੱਤੇ ਵੱਡਾ ਐਕਸ਼ਨ ਹੋ ਰਿਹਾ ਹੈ, ਐਦਾਂ ਦੇ ਅੰਦਾਜ਼ੇ ਲੱਗਣ ਲੱਗ ਗਏ ਨੇ। ਐ ਪ੍ਰਤੀਤ ਹੋਣ ਲੱਗ ਗਿਆ ਕਿ ਸ਼ਾਇਦ ਐਦਾਂ ਦੀ ਸਿਚੁਏਸ਼ਨ ਬਣ ਸਕਦੀ ਹੈ, ਉਵੇਂ ਦੀ ਜਿਵੇਂ ਦੀ ਉਸ ਵੇਲੇ ਬਣੀ ਸੀ ਜਦੋਂ ਤਨਖਾਹ ਲੱਗੀ ਸੀ। ਦਰਅਸਲ ਇਹ ਪੂਰਾ ਮਾਮਲਾ ਨੌਜਵਾਨ ਸਿੰਘਾਂ ਦੀਆਂ ਜਥੇਬੰਦੀਆਂ ਦੇ ਨਾਲ ਜੁੜਿਆ ਹੋਇਆ। ਇਹ ਜਥੇਬੰਦੀਆਂ ਸਿੰਘ ਸਾਹਿਬ ਦੇ ਕੋਲ ਅਪਰੋਚ ਕਰ ਰਹੀਆਂ ਨੇ। ਲੰਘੇ ਦਿਨੀ ਵੀ ਇੱਕ ਜਥੇਬੰਦੀ ਜਾਂਦੀ ਹੈ, ਲਿਖਤੀ ਤੌਰ ਦੇ ਉੱਤੇ ਮੰਗਾਂ ਸਿੰਘ ਸਾਹਿਬ ਨੂੰ ਦੇ ਕੇ ਆਉਂਦੀ ਹੈ। ਦੱਸ ਦਈਏ ਕਿ ਉਹ ਸਮਾਂ ਇੱਕ ਸਮਾਂ ਉਹ ਸੀ ਜਦੋਂ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰਾਂ ਨੇ ਲਿਖਤੀ ਤੌਰ ਦੇ ਉੱਤੇ ਆਪਣੀਆਂ ਮੰਗਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੀਆਂ ਸੀ ਔਰ ਉਸ ਤੋਂ ਬਾਅਦ ਤਨਖਾਹ ਲੱਗ ਗਈ ਸੀ ਸੀਨੀਅਰ ਲੀਡਰਾਂ ਨੂੰ। ਤੇ ਦੂਜੇ ਪਾਸੇ ਹੁਣ ਨੌਜਵਾਨ ਸਿੰਘਾਂ ਦੀਆਂ ਜਥੇਬੰਦੀਆਂ ਅਪਰੋਚ ਕਰ ਰਹੀਆਂ ਸਿੰਘ ਸਾਹਿਬ ਨੂੰ ਔਰ ਉੱਥੇ ਜਾ ਕੇ ਆਪਣੀਆਂ ਮੰਗਾਂ ਬਤੌਰ ਐਪਲੀਕੇਸ਼ਨ ਸੌਂਪ ਰਹੀਆਂ ਨੇ। ਇੱਕ ਹੋਰ ਐਪਲੀਕੇਸ਼ਨ ਸਾਹਮਣੇ ਆਈ ਆ ਔਰ ਉਸ ਐਪਲੀਕੇਸ਼ਨ ਦੇ ਵਿੱਚ ਹਸਤਾਖਰ ਜਿਹੜੇ ਨੇ ਉਹ ਨੌਜਵਾਨ ਸਿੰਘਾਂ ਦੇ ਸਾਫ਼ ਨਜ਼ਰ ਆ ਰਹੇ ਨੇ। ਐਪਲੀਕੇਸ਼ਨ ਦੇ ਵਿੱਚ ਕੁਝ ਮੰਗਾਂ ਨੇ ਔਰ ਉਹਨਾਂ ਮੰਗਾਂ ਦੇ ਆਧਾਰ ਦੇ ਉੱਤੇ ਕਾਰਵਾਈ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦਰਅਸਲ ਉਸ ਚਿੱਠੀ ਦੇ ਵਿੱਚ ਲਿਖਿਆ ਕੀ ਹੈ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਦਰਅਸਲ ਇਹ ਚਿੱਠੀ ਜਿਹੜੀ ਹੈ ਉਹ ਸਿੱਖ ਜਥੇਬੰਦੀਆਂ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਚਿੱਠੀ ਵਿੱਚ ਲਿਖਿਆ ਹੈ, ਸਿੰਘ ਸਾਹਿਬ ਜੀ ਬੇਨਤੀ ਹੈ 2 ਦਸੰਬਰ ਦੇ ਫੈਸਲੇ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾਵੇ। ਤੁਹਾਨੂੰ ਮੁੱਖ ਮੰਗਾਂ ਉਹਨਾਂ ਦੀਆਂ ਦੱਸਦੇ ਹਾਂ। ਦਰਅਸਲ ਮੁੱਖ ਮੰਗਾਂ ਦੇ ਵਿੱਚ ਪਹਿਲੀ ਮੰਗ, ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਹੋਰ ਅਹੁਦੇਦਾਰ ਅਤੇ ਵਰਕਿੰਗ ਕਮੇਟੀ ਦੇ ਮੈਂਬਰ ਜਿਨ੍ਹਾਂ ਨੇ ਮੀਟਿੰਗ ਵਿੱਚ ਸ਼ਾਮਿਲ ਹੋ ਕੇ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕਰਦਿਆਂ ਆਪਣੇ ਹੀ ਹਿਸਾਬ ਨਾਲ ਭਰਤੀ ਦਾ ਫੈਸਲਾ ਕੀਤਾ, ਉਹਨਾਂ ਨੂੰ ਤਨਖਾਹੀਏ ਕਰਾਰ ਦਿੱਤਾ ਜਾਵੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਤਲਬ ਕੀਤਾ ਜਾਵੇ, ਕਿਉਂਕਿ ਆਪ ਜੀ ਨੇ ਆਦੇਸ਼ ਮੁਤਾਬਕ 7 ਮੈਂਬਰੀ ਕਮੇਟੀ ਦਾ ਕੰਮ ਸ਼ੁਰੂ ਕਰਵਾਉਣ ਲਈ ਬਿਲਕੁਲ ਕੋਈ ਕਾਰਵਾਈ ਨਹੀਂ ਕੀਤੀ। ਇਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਉਲੰਘਣਾ ਹੈ। ਅਕਾਲ ਤਖਤ ਦੇ ਆਦੇਸ਼ ਦੀ ਪਾਲਣਾ ਯਕੀਨੀ ਬਣਾਉਣ ਦੀ ਬਜਾਏ ਉਹਨਾਂ ਨੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਖਿਲਾਫ ਕਾਰਵਾਈ ਅਮਲ ਦੇ ਵਿੱਚ ਲਿਆਂਦੀ। ਤੀਜੀ ਮੰਗ ਹੈ, ਸ਼੍ਰੋਮਣੀ ਕਮੇਟੀ ਦੇ ਉਹ ਸਾਰੇ ਆਗੂ ਤੇ ਮੈਂਬਰ ਜਿਹੜੇ ਅਕਾਲ ਤਖਤ ਦੀ ਵਰਕਿੰਗ ਕਮੇਟੀ ਵੱਲੋਂ ਅਕਾਲ ਤਖਤ ਦੇ ਹੁਕਮਾਂ ਦੇ ਖਿਲਾਫ ਜਾ ਕੇ ਕੀਤੀ ਜਾ ਰਹੀ ਭਰਤੀ ਵਿੱਚ ਭਾਗੀਦਾਰ ਨੇ, ਉਹਨਾਂ ਨੂੰ ਵੀ ਤਲਬ ਕਰਕੇ ਤਨਖਾਹੀਏ ਕਰਾਰ ਦਿੱਤਾ ਜਾਵੇ। ਜੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਪਣੇ ਨਾਲ ਮੁਲਾਕਾਤਾਂ ਤੋਂ ਬਾਅਦ ਕੋਈ ਗਲਤ ਬਿਆਨ ਕੀਤਾ ਹੈ ਤਾਂ ਉਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਤਲਬ ਕਰਕੇ ਤਨਖਾਹੀਆ ਕਰਾਰ ਦਿੱਤਾ ਜਾਵੇ। ਉਸ ਦੇ ਪਿਛਲੇ ਅਤੇ ਹੁਣ ਨਿਭਾਏ ਜਾ ਰਹੇ ਰੋਲ ਕਰਕੇ ਉਸ ਉੱਤੇ ਅਕਾਲੀ ਦਲ ਵਿੱਚ ਕਿਸੇ ਕਿਸਮ ਦੀ ਅਹੁਦੇਦਾਰੀ ਤੋਂ ਰੋਕ ਲਗਾਈ ਜਾਵੇ। 2 ਦਸੰਬਰ ਨੂੰ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਖਿਲਾਫ ਕਾਰਵਾਈ ਅੱਗੇ ਪਾਈ ਗਈ ਸੀ, ਉਸ ਨੂੰ ਦੁਬਾਰਾ ਸੱਦਿਆ ਜਾਵੇ ਅਤੇ ਯੋਗ ਤਨਖਾਹ ਲਾਈ ਜਾਵੇ। ਸਰਕਾਰ ਵਿੱਚ ਹੁੰਦਿਆਂ ਅਤੇ ਖਾਸ ਕਰਕੇ 2015 ਦੀਆਂ ਬੇਅਦਬੀਆਂ ਤੋਂ ਬਾਅਦ ਉਹ ਸ਼ਰੇਆਮ ਕੌਮੀ ਭਾਵਨਾਵਾਂ ਦੇ ਉਲਟ ਭੁਗਤਦਾ ਰਿਹਾ ਹੈ। ਜਦੋਂ ਬੇਅਦਬੀ ਅਤੇ ਪੁਲਿਸ ਫਾਇਰਿੰਗ ਦੀਆਂ ਘਟਨਾਵਾਂ ਤੋਂ ਬਾਅਦ ਕੌਮ ਕਾਲੀ ਦੀਵਾਲੀ ਮਨਾ ਰਹੀ ਸੀ ਤਾਂ ਇਹ ਵੱਧ ਚੜ੍ਹ ਕੇ ਦੀਵਾਲੀ ਮਨਾਉਣ ਲਈ ਬਿਆਨ ਦੇ ਰਿਹਾ ਸੀ।
ਆਪ ਜੀ ਨੂੰ ਬੇਨਤੀ ਹੈ ਕਿ ਸਾਬਕਾ ਜਥੇਦਾਰਾਂ ਗਿਆਨੀ ਗੁਰਬਚਨ ਸਿੰਘ ਅਤੇ ਗਿਆਨੀ ਗੁਰਮੁਖ ਸਿੰਘ ਵੱਲੋਂ ਦਾਖਲ ਕੀਤੇ ਗਏ ਜਵਾਬ ਜਨਤਕ ਕੀਤੇ ਜਾਣ ਅਤੇ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਅੱਗੇ ਲਿਖਦੇ ਨੇ, ਸਿੰਘ ਸਾਹਿਬ ਜੀ, ਕੌਮ ਆਪ ਵੱਲ ਇੱਕ ਆਸ ਨਾਲ ਵੇਖ ਰਹੀ ਹੈ ਕਿ ਆਪ ਜੀ ਅਕਾਲ ਤਖਤ ਦੀ ਫਸੀਲ ਤੋਂ 2 ਦਸੰਬਰ ਨੂੰ ਕੌਮੀ ਭਾਵਨਾਵਾਂ ਨੂੰ ਵੱਡੇ ਪੱਧਰ ਉੱਤੇ ਰਾਹਤ ਪਹੁੰਚਾਉਣ ਵਾਲੇ ਫੈਸਲਿਆਂ ਉੱਤੇ ਅਮਲ ਕਰਵਾਓਗੇ। ਆਪ ਜੀ ਨੂੰ ਬੇਨਤੀ ਹੈ ਕਿ ਜਿਹੜੀ ਬਦਨੀਤੀ ਨਾਲ ਇਹਨਾਂ ਦੀ ਉਲੰਘਣਾ ਕਰ ਰਹੇ ਨੇ, ਉਹਨਾਂ ਨੂੰ ਇੱਕ ਵਾਰ ਫਿਰ ਤਨਖਾਹੀਏ ਕਰਾਰ ਦਿੱਤਾ ਜਾਵੇ। ਅਸੀਂ ਉਮੀਦ ਕਰਦੇ ਹਾਂ ਕਿ ਆਪ ਜੀ ਗਿਆਨੀ ਗੁਰਬਚਨ ਸਿੰਘ ਵਰਗਾ ਕੋਈ ਵੀ ਫੈਸਲਾ ਲੈ ਕੇ ਕੌਮ ਦੇ ਝੋਲੀ ਨਿਰਾਸ਼ਾ ਨਹੀਂ ਪਾਓਗੇ। ਸਿੱਧੇ ਤੌਰ ਦੇ ਉੱਤੇ ਮੰਗਾਂ ਜਿਹੜੀਆਂ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪ ਦਿੱਤੀਆਂ ਗਈਆਂ ਨੇ। ਹੁਣ ਵੇਖਣ ਵਾਲੀ ਗੱਲ ਹੈ ਇਹਨਾਂ ਮੰਗਾਂ ਤੋਂ ਬਾਅਦ ਕੀ ਕੁਝ ਸਾਹਮਣੇ ਆਉਂਦਾ ਹੈ, ਜੋ ਮੰਗਾਂ ਮੰਗੀਆਂ ਗਈਆਂ ਨੇ ਕੀ ਉਹ ਮੰਨ ਲਈਆਂ ਜਾਂਦੀਆਂ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।